ਅਖੀਰ ਤੋਂ ਕੀ ਖਤੇ ਗੰਗਨ ਸਿੰਘ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹੀ ਦਾ 450 ਸਾਲਾ ਜੋਤੀ ਜੋਤ ਦੇਰਸ ਜਿਹੜਾ ਉਹ 16 17 ਤੇ 18 ਸਤੰਬਰ ਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਗੁਰਮਤਨਕੂਲ ਵੱਡੇ ਪੱਧਰ ਤੇ ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾਊਗਾ। ਉਹਦੇ ਨਾਲ ਸਹਿਬ ਸਤਿਗੁਰੂ ਦੇਨ ਦੁਨੀਆ ਦੇ ਮਾਲਕ ਤੁੰਤਨ ਸਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦੇਵਸ ਜਿਹੜਾ ਉਹ 13 ਤੇ 14 ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਕੇ ਮਨਾਇਆ ਜਾਊਗਾ। ਇਹਨਾਂ ਦੋਹਾਂ ਪ੍ਰੋਗਰਾਮਾਂ ਲਈ ਸ਼ਤਾਬਦੀਆਂ ਲਈ ਜਿਹੜੀਆਂ ਸਾਬਕ ਕਮੇਟੀਆਂ ਨਿਯੋਜਿਤ ਕੀਤੀਆਂ ਸੀ ਜਿਨ੍ਹਾਂ ਦੀ ਅੱਜ ਸਮੂਹਿਕ ਤੌਰ ਤੇ ਇਕੱਠੇ ਸਾਰੀ ਮੀਟਿੰਗ ਹੋਈ ਆ। ਔਰ ਇਹਦੇ ਵਿੱਚ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਵੱਡੇ ਪੱਧਰ ਤੇ ਲਿਖ ਕੇ ਗਏ। ਜਿਨ੍ਹਾਂ ਦੇ ਵਿੱਚ ਮਹਾਨ ਨਗਰ ਕੀਰਤਨ ਜਿਹੜੇ ਉਹ ਵੀ ਸ਼ਾਮਲ ਕੀਤੇ ਗਏ। ਸਤਗੁਰਾਂ ਦਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਸਤਾਨ ਗੁਰਦੁਆਰਾ ਸਨਸਾਬ ਤੋਂ ਪਹਿਲੀ ਸੈਪਟੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਇੱਥੋਂ ਅਮਰਵੇਲੇ ਅਮਰਤਵੇਲੇ ਪ੍ਰਾਪंभ ਹੋਊਗਾ ਤੇ ਵੱਖ-ਵੱਖ ਨਗਰਾਂ ਥਾਣੇ ਸ਼ਾਮ ਨੂੰ ਜਾ ਕੇ ਗੁਰਦੁਆਰਾ ਗੋਇੰਦਵਾਲ ਸਾਹਿਬ ਉਹਨਾਂ ਦੀ ਸਮਾਪਤੀ ਹੋਊ ਇਸੇ ਤਰਜ਼ ਤੇ ਗੁਰਦੁਆਰਾ ਚੋਲਾ ਸਾਹਿਬ ਉਥੋਂ ਇੱਕ ਮਹਾਨ ਨਗਰ ਕੀਰਤਨ 7 ਸੈਪਟੰਬਰ ਨੂੰ ਉਹ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਅਮਰਤ ਵੇਲੇ ਪਵਿੱਤਰ ਧਰਤੀ 'ਤੇ ਚਾਲੇ ਪਾਊਗਾ ਤੇ ਉਹਦੀ ਸਮਾਪਤੀ ਸ਼ਾਮ ਨੂੰ ਜਾ ਕੇ ਖਡੂਰ ਸਾਹਿਬ ਗੁਰਦੁਆਰੇ ਸਾਹਿਬ ਵਿਖੇ ਹੋ ਗੋਇੰਦਵਾਲ ਸਾਹਿਬ ਇਸੇ ਤਰਜ਼ ਦੇ ਉੱਤੇ 13 ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਬਾਬਾ ਅਵਤਾਰ ਸਿੰਘ ਜੀ ਚੌਰ ਸਿੰਘ ਵਾਲੇ ਮਹਾਪੁਰਜ ਉਹਨੇ ਆਪਣੇ ਤੌਰ ਤੇ ਪ੍ਰੋਗਰਾਮ ਇਹ ਲਿਖਿਆ ਉਹ ਵੀ ਮਹਾਨ ਨਗਰ ਕੀਰਤਨ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਜਾਊਗਾ ਤੇ 13 ਤੇ 14 ਤਰੀਕ ਨੂੰ ਗੁਰਦਾਰਾ ਮੰਜੀ ਸਾਹਿਬ ਦੀ ਮਾਨ ਹਾਲ ਵਿਖੇ ਰਾਤ ਦੇ ਵੱਡੇ ਸਮਾਗਮ ਜਿਵੇਂ ਰਾਗ ਦਰਬਾਰ ਸਾਡਾ ਸਤਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਹੁੰਦਾ ਉਸੇ ਤਰਜ਼ ਤੇ ਸਤਗੁਰਾਂ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਮਹਾਨ ਨਿਰਧਾਰਤ ਰਾਗਾਂ ਵਿੱਚ ਜਿਹੜਾ ਆ ਉਹ ਕੀਰਤਨ ਦਰਬਾਰ ਹੋਊਗਾ ਤੇ 14 ਤਰੀਕ ਨੂੰ ਸਾਰਾ ਅਮਰਤ ਬੇਲੇ ਤੋਂ ਭੋਗਾਂ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਦੀਵਾਨ ਪਵਿੱਤਰ ਸਜਾਏ ਜਾਣਗੇ ਸੋ ਇਸੇ ਤਰ੍ਹਾਂ ਦੇ 16 17 ਤੇ 18